ਹੈਲੋ ਦੋਸਤੋ, ਆਪਾਂ ਆਏ ਸੀ ਖੇਤ। ਮੀਂਹ ਲਗਾਤਾਰ ਪੈ ਰਿਹਾ, ਜਿਹਦੇ ਕਰਕੇ ਬਾਗ ਨੂੰ ਨੁਕਸਾਨ ਹੋ ਰਿਹਾ ਤੇ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ। ਹੁਣ ਵੀ ਬੱਦਲ ਬਣੀ ਹੈ, ਬਣਿਆ ਪਿਆ ਤੇ ਇਸ ਵਾਰੀ ਮੀਂਹ ਹੱਦ ਤੋਂ ਜ਼ਿਆਦਾ ਹੀ ਪਿਆ ਪੈ ਰਿਹਾ, ਇਹਦੇ ਕਰਕੇ ਫਸਲਾਂ ਦਾ ਵੀ ਨੁਕਸਾਨ ਹੋ ਰਿਹਾ ਤੇ ਜਿੱਥੇ ਹੜ੍ਹ ਆਏ ਆ ਉੱਥੇ ਤਾਂ ਬਹੁਤ ਹੀ ਨੁਕਸਾਨ ਹੈ, ਉੱਥੇ ਤਾਂ ਸੌ ਦਾ ਸੌ ਪਰਸੈਂਟ ਹੀ ਨੁਕਸਾਨ ਹੈ। ਪਰ ਹੁਣ ਜਿੱਥੇ ਜਿਹੜਾ ਏਰੀਆ 'ਚ ਹੜ੍ਹ ਨਹੀਂ ਆਏ ਉੱਥੇ ਬਾਰਿਸ਼ਾਂ ਜ਼ਿਆਦਾ ਹੋਣ ਹੋਈ ਜਾਂਦੀਆਂ, ਜਿਹਦੇ ਕਰਕੇ ਨੁਕਸਾਨ ਹੋ ਰਿਹਾ। ਆਹ ਦੇਖੋ, ਡਰੋਪਿੰਗ ਹੋ ਰਹੀ ਹੈ ਥੱਲੇ। ਅਸੀਂ ਥੋੜ੍ਹੇ ਦਿਨ ਪਹਿਲਾਂ ਹੀ ਕਿੰਨੂ ਚੱਕ ਕੇ ਹਟੇ ਸੀ। ਇਸ ਵਾਰੀ ਫਲ ਬਹੁਤ ਜ਼ਿਆਦਾ ਸੀ, ਬੰਪਰ ਫਲ ਹੈ, ਤਾਂ ਇਸ ਵਾਰੀ ਬਾਰਿਸ਼ਾਂ ਨੁਕਸਾਨ ਕਰ ਰਹੀਆਂ। ਕੀ ਕੀਤਾ ਜਾਵੇ, ਰੱਬ ਹੈ, ਰੱਬ ਦੇ ਅੱਗੇ ਜ਼ੋਰ ਵੀ ਨਹੀਂ ਚੱਲਦਾ ਕਿਸੇ ਦਾ। ਸੋ ਮੈਂ ਹੁਣ ਘਰੇ ਬੈਠਾ ਬੈਠਾ ਹੁਣ ਖੇਤ ਗੇੜਾ ਮਾਰਨ ਆਇਆ ਸੀ ਤੇ ਸਾਡੇ ਨਹਿਰ ਚੱਲ ਰਹੀ ਹੈ, ਮੋਗੇ ਦਾ ਪਾਣੀ ਆ ਦੇਖੋ। ਪੂਰੀ ਤਰ੍ਹਾਂ ਮੀਂਹ ਵਾਲਾ ਪਾਣੀ ਆ ਰਿਹਾ, ਬਿਲਕੁਲ ਗਾਰ ਵਾਲਾ ਪਾਣੀ ਹੈ। ਚੰਗੀ ਗੱਲ ਇਹ ਹੈ ਕਿ ਮੋਗਾ ਚੱਲਦਾ। ਸੋ ਗਾਂਹ ਝੋਨੇ ਵਾਲੇ ਵਾਹਣ ਹੈਗੇ, ਉਹ ਪਾਣੀ ਲਗਾ ਰਹੇ ਆ। ਸੋ ਹੁਣ ਮੀਂਹ ਤਾਂ ਜਿੰਨਾ ਵੀ ਆਉਂਦਾ ਹੁਣ ਨੁਕਸਾਨ ਹੀ ਹੈ, ਉਹਦਾ ਇੱਕ ਪਰਸੈਂਟ ਵੀ ਫਾਇਦਾ ਨਹੀਂ। ਪਰ ਚਲੋ ਪਰਮਾਤਮਾ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ। ਇਹ ਕੋਈ ਪਤਾ ਨਹੀਂ ਆਪਣੇ ਫਾਇਦੇ ਨੂੰ ਜ਼ਿਆਦਾ ਮੀਂਹ ਆ ਰਿਹਾ ਕਿ ਨੁਕਸਾਨ ਨੂੰ, ਪਰ ਫਿਲਹਾਲ ਅੱਜ ਦੀ ਘੜੀ ਇਹ ਨੁਕਸਾਨ ਹੀ ਕਰ ਰਿਹਾ। ਆਪਾਂ ਤੁਹਾਨੂੰ ਬਾਗ ਦੇ ਵਿੱਚ ਚੱਲ ਕੇ ਵੀ ਦਿਖਾਉਣੇ ਹਾਂ। ਆਹ ਵੇਖੋ ਕਿਸ ਤਰ੍ਹਾਂ ਡਰੋਪਿੰਗ ਹੋ ਰਹੀ ਹੈ। ਅਸੀਂ ਥੋੜ੍ਹੇ ਦਿਨ ਹੀ ਪਹਿਲਾਂ ਬੂਟੇ ਵਧੀਆ ਸਾਫ਼ ਕਰਕੇ ਸਾਰਾ ਡਰੋਪਿੰਗ ਚੱਕੀ ਸੀ।
ਕੀ ਕੀਤਾ ਜਾਵੇ, ਕੋਈ ਹੱਲ ਨਹੀਂ ਇਸ ਦਾ। ਜਿੰਨਾ ਕੁ ਜਗ੍ਹਾ ਸੁੱਕਦੀ ਹੈ, ਉਨੀ ਕੁ ਫੇਰ ਗਿੱਲਾ ਹੋ ਜਾਂਦਾ। ਆਹ ਦੇਖੋ ਫਰੂਟ, ਫਰੂਟ ਬਹੁਤ ਸੋਹਣਾ ਸੀ ਇਸ ਵਾਰੀ। ਸੋ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ। ਆਹ ਦੇਖੋ ਬੂਟਿਆਂ ਦੇ ਵਿੱਚ ਕਿੰਨੂ। ਕੱਲ੍ਹ ਅਸੀਂ ਸਪਰੇਅ ਕਰਨ ਲੱਗੇ, ਸਪਰੇਅ ਅਸੀਂ ਅੱਧੀ ਕੁ ਟੈਂਕੀ ਪਾਈ, ਉਦੋਂ ਨੂੰ ਬਾਰਿਸ਼ ਫੇਰ ਸਟਾਰਟ ਹੋ ਗਈ। ਸੋ ਅਸੀਂ ਅੱਧੀ ਟੈਂਕੀ ਪਾ ਕੇ ਹੀ, ਅੱਧੀ ਟੈਂਕੀ ਉਵੇਂ ਹੀ ਖੜ੍ਹੀ ਹੈ ਸਪਰੇਅ ਨਾ ਭਰੀ। ਫਿਰ ਸੋਚਿਆ ਹਟ ਜੂਗਾ ਫਿਰ ਕਰ ਦਾਂਗੇ, ਪਰ ਫਿਰ ਉਸ ਤੋਂ ਬਾਅਦ ਪੰਜ, ਸਾਢੇ ਪੰਜ, ਛੇ ਵੱਜ ਗਏ, ਪਰ ਹਟਣ ਦਾ ਕੋਈ ਨਾਮ ਨਹੀਂ ਲਿਆ। ਇਸ ਕਰਕੇ ਸਾਨੂੰ ਵਾਪਸ ਘਰੇ ਜਾਣਾ ਪਿਆ। ਸੋ ਜਿਹੜੇ ਹੜ੍ਹ ਪੀੜਤ ਇਲਾਕੇ ਆ, ਜਿਨ੍ਹਾਂ 'ਚ ਹੜ੍ਹ ਬਹੁਤ ਜ਼ਿਆਦਾ ਆਇਆ ਹੋਇਆ, ਉਹਨਾਂ ਨੂੰ ਤਾਂ ਬਹੁਤ ਹੀ ਔਖਾ ਹੈ ਬਈ। ਜਦੋਂ ਜ਼ਿਮੀਂਦਾਰ ਦੀ ਫਸਲ ਮਰ ਜਾਂਦੀ ਹੈ, ਜ਼ਿਮੀਂਦਾਰ ਕੋਲ ਕਿਹੜਾ ਹੋਰ ਕੋਈ ਸਾਈਡ ਬਿਜ਼ਨਸ ਹੁੰਦਾ ਵੀ ਜਿਹੜਾ ਚੱਲੀ ਜਾਂਦਾ। ਫਸਲ ਦੇ ਸਹਾਰੇ ਛੇ ਮਹੀਨੇ ਉਹਨੂੰ ਖਰਚਾ ਕਰ ਕਰਕੇ ਕਰ ਕਰਕੇ ਉਹ ਜਦੋਂ ਵੱਢਣ 'ਤੇ ਲੈ ਕੇ ਆਉਂਦਾ ਤਾਂ ਇਹੋ ਜਿਹੀ ਮੁਸੀਬਤ ਆ ਜਾਂਦੀ ਹੈ। ਸੋ ਜਿਹੜਾ ਕੋਲੇ ਹੁੰਦਾ ਉਹ ਵੀ ਲਾ ਦਿੰਦਾ ਅਤੇ ਵਾਪਸ ਵੀ ਕੁਛ ਨਹੀਂ ਆਉਂਦਾ। ਇਸੇ ਤਰ੍ਹਾਂ ਹੀ ਬਾਗਾਂ ਦਾ ਸਿਸਟਮ ਹੈ। ਸਾਲ ਭਰ ਉਡੀਕਦਿਆਂ ਨੂੰ ਮਸਾਂ ਇੱਕ ਸਾਲ ਆਉਂਦਾ, ਇੱਕ ਸਾਲ ਤੋਂ ਇਹਦਾ ਪੈਸਾ ਰਿਟਰਨ ਆਉਂਦਾ ਵੀ ਉਹ ਤੁਹਾਨੂੰ ਐਂ ਲੱਗਦਾ ਵੀ ਹਾਂ ਵੀ ਆ ਗਏ, ਪਰ ਜਦੋਂ ਨੂੰ ਵਾਪਸ ਆਉਂਦਾ ਉਦੋਂ ਨੂੰ ਜਾਂ ਤਾਂ ਜਨਵਰੀ ਫਰਵਰੀ 'ਚ ਜਦੋਂ ਇਹਦਾ ਟੁੱਟਣ ਦਾ ਟਾਈਮ ਹੁੰਦਾ, ਧੁੰਦਾਂ ਜ਼ਿਆਦਾ ਪੈਣ ਲੱਗ ਜਾਂਦੀਆਂ, ਜਿਹਦੇ ਕਰਕੇ ਪ੍ਰਾਈਜ਼ ਡਰੋਪ ਹੋ ਜਾਂਦਾ, ਕਿੰਨੂ ਰੇਟ ਸਸਤਾ ਹੋ ਜਾਂਦਾ। ਜਾਂ ਜਦੋਂ ਜਿਵੇਂ ਹੁਣ ਮੌਸਮ ਹੈ, ਹੁਣ ਜ਼ਿਆਦਾ ਬਾਰਿਸ਼ ਹੋਈ ਜਾਂਦੀ ਹੈ, ਉਹਦੇ ਨਾਲ ਬੂਟਿਆਂ ਦੇ ਉੱਤੇ ਵਜ਼ਨ ਘੱਟ ਜੂਗਾ।
ਸੋ ਜ਼ਿਮੀਂਦਾਰ ਨੂੰ ਹਰ ਪਾਸੇ ਹੀ ਮਾਰ ਹੀ ਮਾਰ ਹੈ। ਚਾਹੇ ਜ਼ਿਮੀਂਦਾਰ ਕੋਈ ਮਰਜ਼ੀ ਫਸਲ ਲਾਉਂਦਾ, ਉਹਦੀ ਫਸਲ ਹਰੇਕ, ਯਾਨੀ ਕਿ ਹਰੇਕ ਕ੍ਰਿਟੀਕਲ ਸਿਚੁਏਸ਼ਨਾਂ ਦੇ ਵਿੱਚੋਂ ਲੰਘ ਕੇ ਉਹਦੀ ਫਸਲ ਉਹਦੇ ਹੱਥ ਆਉਂਦੀ ਹੈ, ਚਾਹੇ ਉਹ ਕਿੰਨੀ ਪ੍ਰੋਫਿਟ ਵਾਲੀ ਹੋਵੇ, ਚਾਹੇ ਉਹ ਕਿੰਨੀ ਲੋਸ ਵਾਲੀ ਹੋਵੇ। ਸੋ ਉਹਨੂੰ ਜਿਹੜੀ ਫਸਲ ਮਿਲਣੀ ਹੈ, ਉਹ ਉਹਨੂੰ ਸਾਰੇ ਕ੍ਰਿਟੀਕਲ ਸਿਚੁਏਸ਼ਨਾਂ 'ਚੋਂ ਲੰਘ ਕੇ ਫੇਰ ਹੀ ਉਹਦੇ ਹੱਥ ਪਾਸ ਦੋ ਰੁਪਈਏ ਲੱਗਦੇ ਆ। ਪਹਿਲਾਂ ਉਸਨੂੰ ਖੁਦ ਨੂੰ ਹੀ ਜੱਦੋ ਜਹਿਦ ਮਿਹਨਤ ਕਰਨੀ ਪੈਂਦੀ ਹੈ, ਫੇਰ ਕਿਤੇ ਜਾ ਕੇ ਉਹਦੇ ਹੱਥ ਦੋ ਰੁਪਈਏ ਲੱਗਦੇ ਆ।